ਨਹੀਂ ਬੜੀਏ, ਆ ਦੇਖ ਲੈ ਛੋਟੇ ਪ੍ਰਾਹੁਣੇ ਦੀ ਕਰਤੂਤ।
ਕੀ ਹੋਇਆ ਅੰਮੀ?
ਚੰਗਾ ਭਲਾ ਆਇਆ, ਕੁੱਦੇ ਨਾਲ ਬਹਿਸ ਵਸਈਆ ਹੋ ਗਿਆ। ਕੁੱਦੇ ਨੇ ਸਪਰੇਅ ਪੀ ਲਈ ਤੇ ਕੁੱਦੇ ਨੇ ਉਹਨੂੰ ਦਾਰੂ ਪਿਆਤੀ, ਵਿੱਚੇ ਹੱਗੇ ਤਾਂ ਵਿੱਚੇ ਮੂਤੇ।
ਅੱਛਾ।
ਹੋਰ ਫੇਰ ਮੈਂ ਤਾਂ ਭਾਈ ਉੱਪਰ ਬਹਿ ਗਈ, ਉੱਪਰ ਬੈਠ ਕੇ ਉਹਦੀਆਂ ਬੱਖੀਆਂ ਅੰਦਰ ਪਾਈਆਂ, ਉਹਦੀਆਂ ਬੱਖੀਆਂ ਅੰਦਰ ਪਾਈਆਂ ਨਾ, ਹੁਣ ਸਾਰੀ ਉਮਰ ਇੱਥੇ ਆ ਕੇ ਦਾਰੂ ਨਹੀਂ ਮੰਗਦਾ।
ਵਧੀਆ ਕੀਤਾ, ਐਂ ਲੋਟ ਕਰਨਾ ਚਾਹੀਦਾ। ਇਹ ਤਾਂ ਕੁਛ ਕਹਿੰਦੀ ਨਹੀਂ ਹੈਗੀ, ਝੱਲੀ ਜੀ ਉਹਨੂੰ।
ਨਾ ਤੂੰ ਕਿਹੜਾ ਕੁਛ ਕਹਿਨੀ ਆ? ਤੈਨੂੰ ਦੋ ਸੰਤਰੇ ਲਿਆਉਂਦੀ ਨੂੰ ਸ਼ਰਮ ਨਾ ਆਈ?
ਮੇਰੀ ਸੁਣ ਮੰਮੀ ਗੱਲ, ਮੈਂ ਤਾਂ 1.5 ਕਿਲੋ ਲਏ ਸੀਗੇ, ਆਂਦਾ ਆਂਦਾ ਅੱਗੇ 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 ਭੱਜਾ ਹੁੰਦਾ ਸੀ ਕੁੱਤੇ ਦੇ ਮੂੰਹ ਵਾਂਗੂ, ਫੜਫੜਾ ਕੇ ਸਾਰੇ ਹੀ ਖਾ ਗਿਆ। ਮੈਨੂੰ ਤਾਂ ਪਿੱਛੇ ਛੱਡਿਆ ਆ ਤੇਰੇ ਸਾਹਮਣੇ।
ਤੇ ਆ ਦੋ ਵੀ ਨਿਗਲ ਲੈਂਦਾ, ਇਹ ਵੀ ਕਾਹਨੂੰ ਲਿਆਂਦੇ ਸੀ?
ਸ਼ਰਮ ਦਾ ਮਾਰਾ ਫਿਰ ਤੈਨੂੰ ਪਤਾ ਵੀ ਘਰ ਜਾ ਕੇ ਗਾਲਾਂ ਚੋਂ ਪੈਣੀਆਂ।
ਆ ਦੋ ਸੰਤਰੇ ਲਿਆ ਕੇ ਸਾਡਾ ਮੂੰਹ ਕਾਲਾ ਕੀਤਾ।
ਆਹੋ।
ਤੂੰ ਖੁਦ ਹੀ ਸੁਣਾ ਦੇ ਮੰਮੀ ਇਹਨੂੰ, ਇਹਨੂੰ ਤਾਂ ਅਕਲ ਉਕਲ ਹੈ ਨਹੀਂ। ਕੰਜੂਸ ਤਾਂ ਇੰਨਾ, ਇਹਦੀ ਮਾਂ ਨੇ ਇੰਨਾ ਕੰਜੂਸ ਮੰਗਿਆ, ਕਦੇ ਮੈਨੂੰ ਇਹ ਨਹੀਂ ਕਿਹਾ ਵੀ ਪ੍ਰੀਤ ਨੂੰ ਸੂਟ ਚਾਹੀਦਾ। ਜਿੱਦਣ ਦੀ ਵਿਆਹੀ ਗਈ ਆ, ਇਹਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਪ੍ਰੀਤ ਨੂੰ ਕੁਛ ਚਾਹੀਦਾ ਗਾ।
ਸੂਟ ਤਾਂ ਕਦੇ ਮੇਰੇ ਵਾਲੇ ਨੇ ਵੀ ਨਹੀਂ ਦਵਾਇਆ।
ਹਾਂ, ਕੰਨੀ
ਨੀ ਤੁਹਾਡੇ ਦੋਨਾਂ ਦੇ ਪ੍ਰਾਹੁਣੇ ਲੱਲੂ ਹੀ ਆ, ਤੁਸੀਂ ਸਿੱਧੇ ਨਹੀਂ ਕਰਕੇ ਰੱਖਦੀਆਂ।
ਹੋਰ ਮੰਮੀ।
ਮੈਂ ਤਾਂ ਦੇਖ ਲੈ ਤੇਰਾ ਬਾਪੂ ਤੱਕਲੇ ਵਾਂਗੂ ਹੁਣ ਤੱਕ ਸਿੱਧਾ ਕਰਕੇ ਰੱਖਿਆ।
ਮੈਨੂੰ ਨਹੀਂ ਪਤਾ ਮੰਮੀ, ਲੱਭੇ ਤੁਸੀਂ ਹੋਈ ਸੀ। ਹਾਂ।
ਆਹੋ।
ਮੈਨੂੰ ਕੀ ਪਤਾ ਸੀ ਕਾਲ ਖਾਦੇ ਏਦਾਂ ਦੇ ਨਿਕਲਣੇ ਆ। ਨਹੀਂ ਅੱਛਾ ਚੱਲ ਬਾਕੀ ਗੱਲਾਂ ਛੱਡ,
ਚੰਗਾ ਮੰਮੀ, ਮੈਂ ਚੱਲਦਾ।
ਰਾਜੀ ਰਹਿ ਪੁੱਤ। ਚੱਲਾ ਵੇ, ਦੋ ਦਿਨ ਰਹਿ ਤਾਂ ਲੈਂਦਾ।
ਉਹ ਕੰਮ ਆ ਗਿਆ ਜ਼ਰੂਰੀ।
ਕੋਈ ਨਾ ਕੋਈ ਨਾ, ਤੂੰ ਵਗ ਜਾ, ਮੈਂ ਥੋੜਾ ਜਿਹਾ ਰਹਿ ਕੇ ਆਉਂਗੀ, ਤੂੰ ਵਗ ਜਾ।
ਤੂੰ ਰਹਿ ਦੋ ਦਿਨ। ਆ ਸੰਤਰੇ ਮੈਨੂੰ ਵੀ ਦੇ ਦੇ, ਬਚ ਗਏ ਜੇ।
ਲੈ ਫੜ ਭਰਾਵਾ, ਦੋ ਸੰਤਰੇ ਲਿਆਂਦੇ ਆ, ਇਹਦੇ ਵਿੱਚ ਵੀ ਤੇਰੀ ਮਾੜੀ ਨੀਤ ਹੈ।
ਇੰਨੇ ਖਾ ਕੇ ਰੱਜਿਆ ਨਹੀਂ ਹੈਗਾ, ਦੇਖੀ ਲੈ ਇਹ।
ਚੰਗਾ
ਰਹਿ ਗਏ, ਆ ਗਈ ਮੈਂ, ਚੱਲ ਲਿਆ। ਚੰਗਾ।
ਚੰਗਾ ਵਗ ਜਾ, ਸਤਿ ਸ੍ਰੀ ਅਕਾਲ, ਜਾ। ਦੇਖ ਲਾ ਮਾਂ, ਇਹ ਵੀ ਨਹੀਂ ਜਣੇ ਕੇ ਦੋ ਸੰਤਰੇ ਤੋਂ।
ਸ਼ੁਕਰ ਆ ਇੱਕ ਤਾਂ ਰੱਖ ਗਿਆ।
ਨਹੀਂ ਚੱਲ ਕੋਈ ਨੀ।
ਚੱਲ ਲੁਕੋ ਲੈ ਕਿਤੇ ਆ ਕੇ ਵੀ।
ਅੱਛਾ ਚੱਲ ਛੱਡ, ਹੋਰ ਗੱਲ ਦੱਸ, ਜਿਹੜਾ ਤੁਸੀਂ ਦੋਹਤੀ ਦਾ ਨਾਨਕਾ ਸ਼ੱਕ ਭਰਿਆ ਸੀ, ਤੇਰੇ ਦਿਓਰ ਨੇ ਜਾਂ ਜੇਠ ਨੇ ਕੁਛ ਹਿੱਸਾ ਪੱਤੀ ਦਿੱਤਾ ਵਿੱਚ ਕਿ ਨਹੀਂ?
ਹਾਂ, ਠੇਂਗਾ ਦਿੱਤਾ ਮਾਂ, ਇਹਨਾਂ ਨੇ ਕੁਛ ਨਹੀਂ ਦਿੱਤਾ ਕੰਜਰਾਂ ਨੇ। ਬਾਹਲਾ ਦੁਖੀ ਕਰ ਰੱਖਿਆ ਮੈਨੂੰ ਸਾਰੇ ਟੱਬਰ ਨੇ ਇਹਨਾਂ ਨੇ ਤਾਂ।
ਫੇਰ ਤਾਂ ਸਾਰਾ ਖਰਚਾ ਫੇਰ ਤਾਂ ਸਾਰਾ ਖਰਚਾ ਤੁਸੀਂ ਕੀਤਾ ਹੋਣਾ।
ਇਹ ਤਾਂ ਬਾਹਲੀ ਦੁਖੀ ਹੋਈ ਲੱਗਦੀ ਆ।
ਹੋਰ ਜਿਹੜੇ ਤੁਸੀਂ ਮੈਨੂੰ ਜਦੋਂ ਵੀ ਜਾਨੀਆਂ ਪੈਸੇ ਦੇ ਕੇ ਘੱਲਦੇ ਹੋ, ਉਹ ਵੀ ਖੋਹ ਲੈਂਦੇ ਨੇ ਬਿਮਾਰੀ ਪਾਣੇ ਮੇਰੇ ਤੋਂ ਤਾਂ।
ਚੱਲ ਭਾਈ ਕੋਈ ਨੀ, ਇਹਨੂੰ ਕਬੀਲਦਾਰੀ ਕਹਿੰਦੇ ਆ ਧੀਆਂ ਦੇ।
ਬੀਬੀਏ, ਬੀਬੀਏ,
ਹਾਏ, ਇਹਨੂੰ ਕਿਦਾਂ ਚੜ ਗਿਆ?
ਕੀ ਹੋ ਗਿਆ?
ਕੀ ਹੋਇਆ ਵੇ?
ਕੀ ਹੋ ਪਿਆ ਪਤਾ ਲੈ।
ਉਹ ਜੀਜੂ ਤੇ ਤਾਂ ਬਾਪੂ ਚੜ ਗਿਆ। ਕੀ ਪਾਉਂਦੀ ਆ ਨਾ ਮੈਂ ਬਾਪੂ ਆ ਗਿਆ।
ਉਹਨੂੰ ਕਿੱਧਰੋਂ 10 ਦਿਨਾਂ ਬਾਅਦ ਘਰ ਦਾ ਮੂੰਹ ਲੱਭਿਆ ਹੈ? ਦਾਰੂ ਦੇ ਪੈਸੇ ਮੁੱਕ ਗਏ ਹੋਣੇ ਆ।
ਚਲ ਅਸੀਂ ਮਿਲ ਲਾਂਗੇ, ਬਹਾਨੇ ਨਾਲ ਆਏ ਹੋ।
ਚੱਲ ਦੇਖਦੀ ਆ ਕਿੱਥੇ ਆ।
ਪਤਾ ਨਹੀਂ ਬਾਪੂ ਆ ਗਿਆ। ਆਇਆ, ਜਲਦੀ ਆ ਜਾ। ਮੇਰੇ ਤਾਂ ਮਾਰ ਮਾਰ ਕੇ ਮੂੰਹ ਲਾਲ ਕਰਤਾ ਬੱਚੇ ਦਾ।
ਤੂੰ ਕੰਮਾਂ ਹੀ
ਨਹੀਂ ਕਰਦਾ।
ਕਿੱਥੇ ਆਵੇ ਤੇਰਾ ਬਾਪੂ?
ਇਹਦੇ ਕੀ ਬਾਪੂ ਆਇਆ।
ਉਹਨੂੰ ਸਾਲੀ ਨੂੰ ਆਪਦਾ ਬੰਦਾ ਹੀ ਨਹੀਂ ਦਿਖਦਾ।
ਮੇਰੀ ਗੱਲ ਸੁਣ ਵੇ, ਇਹਦੇ ਤਾਂ ਰਾਤ ਦੇ ਛਿੱਤਰ ਵੱਜੇ ਕਰਕੇ ਤਾਂ ਲੰਗ ਮਾਰਦਾ।
ਉਹ ਨਹੀਂ ਬੀਬੀਏ,
ਆ ਜਾਣੀ ਬੀਬੀਏ।
ਉਹ ਗੰਦੀਏ ਲਾਦੇ, ਉਰੇ ਆ ਓਏ।
ਬੀਬੀਏ ਨੇ
ਮੇਰਾ ਸਾਲਕਣਿਆ ਨਾ, ਤੁਹਾਨੂੰ ਦਿਖਦਾ ਨਹੀਂ ਹੈਗਾ ਹੈ? ਕੌਣ ਆ ਮੈਂ ਪਛਾਣ?
ਤੂੰ ਕੌਣ ਹੈ? ਤੂੰ ਸਾਡਾ ਛੋਟਾ ਪ੍ਰਾਹੁਣਾ?
ਉਹ ਮੇਰੇ ਸਾਲਕਣੇ ਜੇ ਛੋਟਾ ਪ੍ਰਾਹੁਣਾ ਨਹੀਂ, ਤੇਰਾ ਖਸਮ ਆ ਮੈਂ, ਤੇਰਾ ਪ੍ਰਾਹੁਣਾ।
ਵੇ ਤੂੰ ਮੇਰਾ ਖਸਮ ਨਹੀਂ, ਮੇਰੀ ਧੀ ਦਾ ਖਸਮ ਆ ਪਤੰਦਰਾ।
ਉਹ ਤੈਨੂੰ ਕੀ ਸਮਝਾਵਾਂ ਮੈਂ, ਇੱਕ ਤਾਂ ਮੇਰਾ ਸਾਲਾ ਜਵਾਕ ਜਾ। ਉਰੇ ਆ ਓਏ, ਉਰੇ ਆ, ਤੇਰੇ ਛੱਤਰ ਲਾਉ। ਉਰੇ ਆ, ਉਰੇ ਕੁੱਦਾ, ਉਰੇ ਆ, ਆਇਆ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਕੁੱਦਾ ਪੁੱਤ। ਕੀ ਲੱਗਦਾ ਤੇਰਾ?
ਬਾਪੂ।
ਆਹ ਦੇਖਦਾ ਹੁਣ
ਵੇ ਤੈਨੂੰ ਸ਼ਰਮ ਨਹੀਂ ਆਉਂਦੀ? ਕੀ ਲੱਗਦਾ ਇਹ ਤੇਰਾ?
ਜੀਜੂ।
ਮੇਰਾ ਸਾਲਕਣਿਆ, ਆਹ ਦੇਖ ਲੈ।
ਬਾਪੂ।
ਕੀ ਲੱਗਦਾ?
ਜੀਜੂ, ਮੈਨੂੰ ਨਹੀਂ ਪਤਾ ਯਾਰ ਕੀ ਆ ਇਹ।
ਆ ਦੇਖ ਲੈ।
ਹੋਰ ਪੁੱਤ ਰਾਜੀਓ ਗੁੱਡੀ?
ਓਹੋ,
ਹਾਏ,
ਮੈਂ ਤੇਰੀ ਘਰ ਵਾਲੀ ਆ।
ਜੀਜੂ, ਕੀ ਕਰੀ ਜਾਂਦਾ ਗਾ ਤੂੰ?
ਓਏ ਕੀ ਉਹ ਰਿਸ਼ਤਿਆਂ ਤੇ ਦੂਸ਼ਣ ਲਵਾ ਤੇ ਓਏ ਮੇਰਾ ਰੱਬਾ ਇਸ ਜਨਾਨੀ ਨੇ।
ਇਹ ਤੇਰੀਆਂ ਧੀਆਂ ਆ।
ਓਏ ਪੁੱਠੀ ਮੱਤ ਪੜਾ ਦਿੱਤੀ, ਐਂ ਤਾਂ ਕਹੀ
ਮੈਂ ਧੀਆਂ ਨਹੀਂ ਹੈਗੀਆਂ।
ਨਹੀਂ ਨਹੀਂ, ਧੀਆਂ ਨਹੀਂ।
ਜਾਂਦਾ ਮੈਂ।
ਨਹੀਂ ਆਦੀ ਘਰ ਵਾਲੀ ਆ ਮੇਰੀ ਸਾਲੀ।
ਆ ਤੇਰੀ ਸਾਲੀ ਆ, ਆ ਤੇਰੀ ਘਰ ਵਾਲੀ ਆ।
ਆਏ ਓਏ ਮੇਰਾ ਰੱਬਾ, ਮੈਂ ਕੌਣ ਆ ਓਏ? ਫਿਰ ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਮੇਰੇ ਘਰ ਵਾਲਾ।
ਤੂੰ ਸਾਡਾ ਪ੍ਰਾਹੁਣਾ।
ਜੀਜਾ।
ਓਏ
ਜੀਜੂ।
ਉਹ ਤੇਰੇ ਘਰ ਵਾਲਾ ਪੁੱਤ, ਤੇਰਾ ਬਾਪੂ ਆ ਮੈਂ।
ਹਾਏ,
ਮੈਂ ਨਹੀਂ, ਮੇਰੇ ਘਰ ਵਾਲਾ।
ਓਏ ਸਮਝਦੇ ਨਹੀਂ ਆਉਂਦਾ, ਸਰੀਰ ਚ ਆ ਗਿਆ ਮੈਂ।
ਹਾਂ, ਮੈਂ ਨਹੀਂ ਮੰਨਦੀ।
ਤੁਹਾਡਾ ਬਾਪੂ ਤਾਂ ਮਰ ਗਿਆ, ਉਹਦੀ ਆਤਮਾ ਮੈਂ ਜਿਉਂਦਾ ਜਾਗਦਾ ਖੜਿਆ ਤੁਹਾਡੇ ਸਾਹਮਣੇ।
ਕਾਹਨੂੰ?
ਆਹ ਕਿਵੇਂ ਮਰ ਗਿਆ? 10 ਦਿਨ ਹੋ ਗਏ ਉੱਜੜੇ ਨੂੰ।
ਓਏ 10 ਦਿਨ ਹੋ ਗਏ ਮੇਰੇ ਸਾਲਕਣੀਏ, ਤੁਸੀਂ ਕੋਈ ਮੇਰਾ ਲਾ ਪਤਾ ਨਹੀਂ ਲਿਖਿਆ ਓਏ, ਉਹ ਕਿਸੇ ਹਸਪਤਾਲ 'ਚ ਨਹੀਂ ਲਿਖਿਆ ਓਏ। ਉਹ ਜੇ ਤੈਨੂੰ ਇੰਨਾ ਪਿਆਰ ਦੀ ਕੌਡਲੇ, ਤੈਨੂੰ ਕੌਡਲੇ ਕੌਣ ਕਹਿੰਦਾ ਸੀ?
ਨਹੀਂ।
ਯਾਦ ਕਰ ਲੈ, ਐ ਕੌਣ ਤੁਰਦਾ ਸੀ, ਐ ਕੌਣ ਤੁਰਦਾ ਸੀ? ਮੇਰੀ ਖੱਬੀ ਲੱਤ ਤੇ ਕੀੜੇ ਸੱਟ ਮਾਰੀ ਦੀ, ਤਾਈ ਮਾਰੀ ਦੀ ਬਾਪੂ।
ਹਾਏ, ਮੈਨੂੰ ਕੋਡਲੇ ਤਾਂ ਤੁਹਾਡਾ ਬਾਪੂ ਕਹਿੰਦਾ ਸੀ,
ਕੀ ਕਹਿੰਦਾ ਤੇਰਾ ਬਾਪੂ?
ਫੇਰ ਹੁਣ ਦੇਖ ਲੈ ਆਪੇ ਕੌਣ ਆ ਹੁਣ।
ਕਰਦਾ ਵੀ ਏਦਾਂ ਹੀ ਸੀ।
ਆਹ ਦੇਖ ਲੈ, ਲੈ ਤੁਰ ਕੇ ਦਿਖਾ ਦੇਣਾ, ਇਹ ਲੈ, ਆਹ ਲੈ।
ਹਾਂ ਲੈ।
ਉਹ ਡਰਾਮੇ ਨਹੀਂ ਕਰਦਾ ਪੁੱਤ, ਮੈਂ ਤੁਹਾਡਾ ਬਾਪੂ ਆ।
ਕੋਈ ਲੱਛਣ ਨਾ ਕਰ, ਠੀਕ ਆ?
ਹਾਏ ਰੱਬਾ,
ਉਹ ਪੁੱਤ ਮੈਂ ਟ੍ਰੇਨ ਥੱਲੇ ਆ ਗਿਆ ਸੀ, ਟ੍ਰੇਨ ਥੱਲੇ ਆ ਗਿਆ।
ਮਰ ਜਾਣੀ।
ਮੇਰੀਆਂ ਧੀਓ, ਨੀ ਤੁਹਾਡੇ ਸਿਰ ਤੋਂ ਬਾਬਲ ਦਾ ਸਾਇਆ ਉੱਠ ਖੜਿਆ।
ਓਏ ਜਾਉਂਦਾ ਬਾਬਲ, ਜਾਉਂਦਾ ਆ ਖੜਿਆ ਬਾਬਲ ਇਹਨਾਂ ਦਾ, ਜਾਉਂਦਾ ਮਰਿਆ ਨਹੀਂ, ਜਾਉਂਦੇ ਦੀ ਭੈਣ ਪਾਉਣ ਲੱਗੀ ਮੇਰੇ ਸਾਲੇ ਸਾਹਮਣੇ।
ਮੈਂ ਰੋ ਸਾਡੇ
ਹਟ ਜਾ ਓਏ, ਉਹ ਤੂੰ ਕੁੱਤਿਆ ਜਾ,
ਕਿਉਂ ਮਰੀ ਨਾ ਮੇਰੇ ਕੋਲ।
ਹਟ ਜਾ ਤੇਰਾ ਭਾਈ, ਤੂੰ ਨਹੀਂ ਹਟਦੀ। ਇੱਕ ਤਾਂ ਦੋਨੇ ਕੰਬਲੇ ਆ ਤੁਸੀਂ ਬਾਪ ਮੂਹਰੇ, ਕਿਵੇਂ ਜਵਾਨ ਲੜਾਉਂਦੀਆਂ ਨੇ ਬਾਪੂ ਮੂਹਰੇ।
ਹਾਏ
ਹਟ ਜਾ, ਤੈਨੂੰ ਮੈਂ ਇੱਕ ਮਿੰਟ ਤੈਨੂੰ ਮੈਂ ਦੱਸਦਾ ਤੈਨੂੰ ਹੁਣ।
ਹਾਏ ਮੇਰੇ
ਮੇਰੇ ਸਾਲਗਣੇ ਦੀ ਬਾਪੂ ਜੀ, ਬਾਪੂ ਜੀ, ਚੁੱਪ ਕਰਕੇ ਤੇ ਚੱਲ ਬੈਠ ਮੰਜੇ ਤੇ।
ਬਾਪੂ ਜੀ, ਬਾਪੂ ਜੀ।
ਮੇਰੇ ਹੋਰ ਆ। ਚੱਲ।
ਹਾਏ, ਮੈਂ ਵੱਡੀ ਹੋ ਗਈ।
ਉਹ ਤੇਰੇ ਪਹਿਲੇ ਬੇੜਾ ਤੇਰਾ, ਕੀ ਬੋਲੀ ਜਾਂਦੀ ਆ ਸਾਲੀਏ, ਜਿਉਂਦਾ ਜਾਗਦਾ ਹਟਦੀ ਨੀ। ਤੈਨੂੰ ਮੈਂ ਕਰਦਾ ਇਹਦਾ ਮੂੰਹ ਨਹੀਂ।
ਆਪਣੀ ਮਾਂ ਨੂੰ ਸਮਝਾ ਲਓ ਕੁੜੀਓ। ਖੇਖਣ ਕਰਦੀ ਆ, ਦੇਖ ਖੇਖਣ ਕਰਦੀ ਐ। ਓਏ ਜਾਉਂਦਾ ਫਿਰ ਇਹ ਕਿਹੜਾ ਮਰ ਗਿਆ?
ਮੇਰੇ ਘਰ ਵਾਲੇ ਦੀ ਕਿੱਥੇ ਆ ਮੇਰੇ?
ਇਹ ਲੋਕ ਕੇ ਨੂੰ ਮੈਂ ਹੁਣ ਦੇ ਦੂੰ, ਚੁੱਪ ਕਰਕੇ ਬਿਠਾਓ ਇਹਨੂੰ।
ਹਾਏ, ਮੇਰੇ ਭਰਾਵਾਂ ਨੂੰ ਫੋਨ ਕਰ ਦੋ।
ਮੇਰੇ ਬਾਰੇ ਪਿੰਡ ਨੇ ਸੁਣ ਲਿਆ, ਫਿਰ ਕੀ ਹੋ ਜੂ?
ਬੇਬੇ, ਪਾਣੀ ਪੀ ਲੈ ਪਹਿਲਾਂ।
ਹਾਏ
ਪਾਣੀ ਪਾਣੀ ਪੀ ਮੰਮੀ, ਮੰਮੀ ਪਾਣੀ ਪੀ, ਬਹਿ ਜਾ, ਬਹਿ ਜਾ ਮੰਮੀ।
ਉਹ ਕਿੱਥੇ ਆ ਡਾਂਗ ਡੂੰਗ ਵੀ ਨਹੀਂ ਮੇਰੇ ਹੱਥ।
ਹਾਏ, ਮਾਂ ਨੂੰ ਫੋਨ ਕਰ ਦੋ।
ਆਏ ਨਹੀਂ ਲੋਟ ਆਉਂਦੀ ਇਹ, ਆਏ ਨਹੀਂ ਲੋਟ ਆਉਂਦੀ ਇਹ, ਹੱਕ ਚ ਦੇਊਂਗਾ, ਹੱਕ ਚ ਦੇਊਂਗਾ।
ਬੇਬੇਰੀਆ ਨਾ ਮਾਰ।
ਚੁੱਪ ਕਰ ਜਾ।
ਹਾਏ ਹਾਏ,
ਓ ਬਾਪੂ
ਨਾ ਬਾਪੂ ਮਾਰ, ਨਾ ਬਾਪੂ।
ਮੇਰੇ ਭਰਾਵਾਂ ਨੂੰ ਫੋਨ ਕਰ ਦੋ।
ਆ ਬਾਪੂ ਮਾਰ ਦੇਖ ਦੇਖ।
ਹਾਏ
ਬਾਪੂ ਚੱਲ ਚੱਲ।
ਹਾਏ, ਮੈਂ ਹੋ ਗਈ ਰੰਡੀ।
ਜੇ ਨਾ ਚੁੱਪ ਕਰੀ ਜਾਨੋਂ ਮਾਰ ਦੂੰ ਮੇਰੇ ਸਾਲਕਣੇ ਨੂੰ ਗੁੱਠਾ ਦੇ ਕੇ ਮੈਂ
ਮਾਰ ਦੇ।
ਰੰਗ ਬਾਪੂ ਆਪ ਤਾਂ ਮਰ ਗਿਆ ਵੀ ਮਰ
ਓਏ ਹਾਏ,
ਜਾਨ ਵਾਲੇ ਹੋਰ। ਉਹ ਐ ਕਰੋ, ਤੁਹਾਡਾ ਰੰਡੀ ਰੂਣਾ ਨਹੀਂ ਮੁੱਕਦਾ, ਜਦੋਂ ਮੁੱਕ ਗਿਆ ਨਾ ਫੇਰ ਮੈਨੂੰ ਬੁਲਾ ਲਿਓ, ਮੈਂ ਤਾਂ ਜਾਂਦਾ ਅੰਦਰ ਪੈਗ ਲਾਉਣਾ।
ਨੀ ਨੀ ਮੇਰੇ ਲਾਣੇ ਨੂੰ ਕਰਦਾ ਫੋਨ।
ਨੀ ਪੈਗ ਨੂੰ ਨਹੀਂ।
ਨੀ ਆਪਣੇ ਚਾਚਿਆਂ ਤਾਇਆਂ ਨੂੰ ਬੁਲਾ ਲਵੋ। ਨੀ ਮੈਂ ਹੋ ਗਈ ਰੰਡੀ।
ਨੀ ਮੰਮੀ ਕਾਹਨੂੰ?
ਮੇਰੇ ਭਰਾਵਾਂ ਨੂੰ ਕਰ ਦੋ ਫੋਨ। ਹਾਏ ਨੀ ਮੇਰਾ ਘਰ ਉੱਜੜ ਗਿਆ, ਮੇਰਾ ਘਰ ਉੱਜੜ ਗਿਆ।
ਏ ਚੁੱਪ ਕਰ ਜਾ।
ਖੜ ਜਾ, ਐ ਨਹੀਂ ਉਤਰਦਾ ਕਰ, ਮੈਂ ਝਾੜਦਾ ਕਰ ਮੇਰੇ ਸਾਲਕਣੇ ਦੀਏ। ਆਹ ਤੇਰੇ ਮੈਂ ਲਾਉਣਾ ਮੂੰਹ ਨੂੰ, ਤੂੰ ਨੀ ਐ ਹਟਦੀ। ਇਹਨੂੰ ਕਹਦੇ ਚੁੱਪ ਕਰਕੇ ਬਹਿ ਜਾ ਫਿਰ, ਆ ਡਰਾਮੇ ਜੇ ਨਾ ਕਰੇ।
ਠੀਕ ਆ ਬਾਪੂ, ਫਿਰ ਤੂੰ ਵੀ ਬਹਿ ਜਾ ਚੁੱਪ ਕਰਕੇ।
ਕਿੰਨਾ ਟਾਈਮ ਹੋ ਗਿਆ ਜਿਉਂਦਾ ਜਾਗਦਾ ਮੂਹਰੇ ਖੜਿਆ ਮੇਰੇ ਯਾਰ, ਭਾਈਆਂ ਨੂੰ ਬੁਲਾ ਲਓ, ਭਾਈਆਂ ਨੂੰ ਬੁਲਾ ਲਓ। ਨਾ ਭਾਈ ਮੈਨੂੰ ਦੂਜੀ ਵਾਰੀ ਸਿਹਰੇ ਬੰਨ ਕੇ ਜਾਣਗੇ ਤੇਰੇ ਹੈ।
ਨਹੀਂ ਲੱਗਦਾ ਨਹੀਂ ਆਪਦੇ ਘਰੇ ਜਵਾਬ
ਹਾਏ
ਚੁੱਪ ਕਰਾ ਤੇਰੀ ਮਾਂ ਨੂੰ ਕੁੜੇ, ਚੁੱਪ ਕਰਾ ਤੇਰੀ ਮਾਂ ਨੂੰ ਪਹਿਲਾਂ।
ਨੀ ਤੁਹਾਡੇ ਬਾਪੂ ਦੀ ਆਤਮਾ ਆਪਣੇ ਛੋਟੇ ਪ੍ਰਾਹੁਣੇ ਵਿੱਚ ਆ ਗਈ।
ਤੇਰੀ ਮਾਂ ਓਏ ਉਰੇ ਓਏ, ਚੁੱਪ ਕਰਕੇ ਬਹਿ ਜਾ, ਜੇ ਹੁਣ ਬੋਲੀ ਹੈ ਨਾ ਚੁੱਪ ਕਰ ਜਾ। ਬੈ ਚੁੱਪ, ਬੈਠੋ ਬੈਠੋ ਇੱਥੇ ਬਹਿ ਜਾਓ, ਕੱਲੇ ਕੱਲੇ ਨੂੰ ਮਾਰ ਦੂੰ, ਚੁੱਪ ਕਰਕੇ ਬਹਿ ਜਾਓ।
ਹਾਏ
ਸੱਚੋ ਸੱਚ ਦੱਸਿਓ ਮੈਨੂੰ, ਇੱਕ ਮਿੰਟ ਖੜ ਜਾਓ,
ਹਾਏ, ਮੇਰਾ ਗਲਾਸ ਚੱਬ ਗਿਆ।
ਚੁੱਪ ਕਰ ਜਾ
ਹਾਏ ਹਾਏ,
ਬੇਬੇ,
ਇੱਥੇ ਰੱਖਿਆ ਕਿਹਨੇ ਸੀ?
ਅਰੇ ਕੁੱਤੇ ਨੇ
ਮੇਰੇ ਸਾਲਕਣੇ ਦੇ। ਚੁੱਪ ਚੁੱਪ ਕਰ ਦੋ, ਚੁੱਪ ਕਰ ਦੋ, ਚੁੱਪ ਚੁੱਪ, ਬੋਲਿਓ ਨਾ। ਤੇਰੀ ਗੱਲ ਸੁਣ ਲੈ ਪਹਿਲਾਂ, ਮੈਨੂੰ ਐ ਦੱਸੋ ਜਿਹੜੀ ਮੈਂ ਦਾਰੂ ਰੱਖ ਕੇ ਦੀ ਸੁਭਾਅ ਚ, ਉਹ ਦਾਰੂ ਮੇਰੀ ਕਿਹਨੇ ਚੱਕੀ ਐ?
ਉਂਗਲੀ। ਹਾਂ ਹਾਂ, ਉਹ
ਜਿਹਦੇ ਅੰਦਰ ਆ,
ਜਿਹਦੇ ਤੂੰ ਬਣਿਆ ਵਾ ਬਾਪੂ।
ਤੂੰ ਪੀ ਗਿਆ
ਉਹਨੂੰ ਦਿੱਤੀ ਕਿਹਨੇ ਐ?
ਆਪ ਰੱਬ।
ਕੁੱਤੇ ਨੇ।
ਉਰੇ ਆ ਕੁੱਤਿਆ, ਉਰੇ ਆ। ਮੇਰਾ ਸਾਲਕਣਿਆ, ਤੈਨੂੰ ਕੀ ਲੱਗਿਆ ਸੀ ਵੀ ਨਾ ਵੀ ਬਾਪੂ ਮੁੜ ਕੇ ਆਉਂਦਾ ਨਹੀਂ ਹੈ?
ਮੰਨਦਾ ਸੀ ਉਹ,
ਆਊਗਾ ਮੇਰਾ ਸਾਲ। ਜਾ ਲਿਆ ਕੇ ਦੇ
ਪਰ ਮੈਨੂੰ ਐ ਨਹੀਂ ਸੀ ਪਤਾ ਵੀ ਉਹ ਜੀਜੂ ਚ ਆ ਜਾਊਗਾ।
ਠੇਕੇ ਤੇ ਜਾ, ਜਾ ਹੁਣੇ ਲਿਆ ਕੇ ਦੇ ਦਾਰੂ ਮੈਨੂੰ, ਜਾ। ਨਹੀਂ ਮਾਰ ਦੂੰ ਸਾਲੇ ਨੂੰ, ਸਾਰੇ ਟੱਬਰ ਨੂੰ।
ਭੱਜ ਜਾ
ਠੇਕਾ ਬੰਦ ਹੈ ਜਿਹੜੀ ਅੱਜ।
ਠੇਕਾ ਬੰਦ, ਠੇਕਾ ਖੁੱਲਾ ਹੁੰਦਾ ਕੁੜੀਏ, ਪਾਗਲ ਨਾ ਬਣਾ, ਜਾ ਲੈ ਕੇ ਆ।
ਬੇ, ਚਾਹ ਪੱਤੀ ਵਾਲੇ ਡੱਬੇ ਚੋਂ 500 ਰੁਪਈਆ ਲੈ ਜਾ ਸਾਡੇ ਹੱਡ।
ਜਾ ਭੱਜ ਜਾ। ਮੇਰੇ ਸਾਲ ਕਨੇ ਨੇ ਦੇਖ ਕਿਵੇਂ ਲਹੂ ਪਿੱਤ, ਚੁੱਪ ਕਰਕੇ ਬਹਿ ਜਾ।
ਹਾਏ, ਮੇਰੇ ਭਰਾਵਾਂ ਨੂੰ ਫੋਨ ਕਰ ਦੋ।
ਜਾਂਦੀ ਐ ਖੇਖਣ ਕਿਵੇਂ ਦੇਖਾ ਤੇਰੇ, ਮੈਂ ਤੈਨੂੰ ਖੇਖਣ ਪਾ ਦੂੰ ਮੂੰਹ ਤੇ ਮੈਂ ਕੀ ਐ ਇਹ
ਹਾਏ
ਬਾਪੂ
ਫਰਨੈਲ ਨਾਲ ਮਾਰ ਦੂੰ। ਚੱਲ ਲੈ ਕੇ ਆ ਜਾ।
ਸ਼ਾਂਤ ਹੋ ਜਾ ਅੰਦਰ।
ਮੈਂ ਛੇਤੀ ਆ ਜੀ।
ਕੁੜੀਏ, ਗੱਲ ਸੁਣਦਾ ਮੇਰੀ, ਤੇਰਾ ਪ੍ਰਾਹੁਣੇ ਚ ਵੜਿਆ ਹੋਇਆ ਮੈਂ, ਜੇ ਤੂੰ ਡਰਾਮੇ ਕਰੇ ਨਾ, ਆ ਪੀ ਕੇ ਫਰਨੈਲ ਉਹਨੂੰ ਵਿੱਚੇ ਮਾਰ ਦੂੰਗਾ।
ਹਾਏ ਨਾ।
ਚੁੱਪ ਕਰਦਾ ਫਿਰ, ਚੁੱਪ ਕਰ ਜੋ ਕਰਦੀਆਂ ਨੇ ਡਰਾਮੇ, ਹਟਦੀਆਂ ਨਹੀਂ ਹੈਗੀਆਂ, ਦੇਖ ਕਿਵੇਂ ਕਰਦੀਆਂ ਨੇ।
ਅਸੀਂ ਤਾਂ ਬਾਪੂ ਜੀ। ਬਾਪੇ ਮੇਰਾ ਪ੍ਰਾਹੁਣਾ।
ਹਾਏ ਮੇਰਾ ਪ੍ਰਾਹੁਣਾ, ਨੀ
ਮੇਰਾ।
ਉਹ ਮੇਰੇ
ਮੇਰਾ।
ਉਹ ਫੇਰ ਕਰ ਲਿਓ ਫੈਸਲਾ, ਖੜ ਜੋ ਦਾਰੂ ਆ ਜਾਣ ਦੋ। ਤਾਂ ਮੇਰੇ ਸਾਲੇ ਦੀ ਤੋੜ ਲੱਗੀ ਪਈ ਆ ਸਰੀਰ ਨੂੰ, ਇਧਰੋਂ ਇਹ ਨਹੀਂ ਹਟਦੀਆਂ ਖੇਖਣ ਕਰਦੀਆਂ। ਹੁਣ ਝਾਕਦੀ ਕੀ ਆ ਕੀ ਆ, ਮੈਂ ਤੇਰੀ ਟੂਏ ਟੂਏ ਛਾਂਗੂਆਂ। ਇਹ ਕੀ ਹਾਲ ਕਰਦੀ ਆ ਫਿੰਟ ਜੀ, ਇਹ ਖੜਦੀ ਨਹੀਂ ਕਿਵੇਂ? ਪਾਣੀ ਪੂਣੀ ਪੁੱਛਿਆ ਕਰਦੇ ਬੰਦੇ ਨੂੰ ਆਪਦੇ ਨੂੰ ਹੈ ਨਾ, ਵੀ ਬਾਹਰੋਂ ਆਇਆ ਪਾਣੀ ਪੁੱਛ ਲਿਆ ਕਰਦੀਆਂ ਟੈਂ ਟੈਂ, ਜਾਂ ਗਲਾਸ ਲੈ ਕੇ ਆ ਪਾਣੀ ਦਾ। ਮੈਂ ਤੇਰੇ ਖੜਦਾ, ਤੂੰ ਹਟਦੀ ਨਹੀਂ, ਫਿਰ ਤੇਰੇ ਮੂੰਹ ਚ ਪਾਉਂਗਾ ਫਰਨੈਲ, ਫਰਨੈਲ ਮੂੰਹ ਚ ਪਾਉਂਗਾ।
ਤੂੰ ਬਾਪੂ ਕਿਹੜੇ ਪਾਣੀ ਲੈਣਾ?
ਨਾ।
ਡੈਡੀ, ਡੈਡੀ, ਮੈਂ ਲਿਆਉਣੀ ਆ।
ਨਾ।
ਡੈਡੀ ਮੈਂ ਲਿਆਉਂਗਾ, ਜਾ ਲੈ ਕੇ ਆ ਗਲਾਸ ਪਾਣੀ ਦਾ, ਤੇਰੀ ਮਾਂ ਨੂੰ ਦਊਂਗਾ ਪਾ ਕੇ ਫਰਨੈਲ ਪਾਣੀ ਚ।
ਨਾ ਜਾਈ, ਨਾ ਨਹੀਂ ਜਾਈ ਮੈਂ।
ਉਹ ਜਾ ਲਿਆ ਪੁੱਤ, ਚੰਗਾ ਦਿੰਦਾ ਨੀ ਉਹ ਮੇਰਾ ਪੁੱਤ, ਜਾ ਜਾ ਲਿਆ, ਜਾ ਕੇ ਲਿਆ, ਜਾ ਜਾ।
ਤੂੰ ਮੇਰੇ ਕੋਲ ਹੀ ਰਹੀਂ, ਮੈਨੂੰ ਮਾਰ ਨਾ ਦੇਵੇ।
ਹਟਦੀ ਨਹੀਂ ਹੈਗੀ ਦੇਖਾ ਖਾਣੇ ਦੀ ਪਖੰਡਣਾ ਜਾਂਦੀ ਆ ਡੇਰਿਆਂ ਤੇ।
ਕਰ ਜੋ।
ਬੁਲਾ ਤੇਰੇ ਬਾਬੇ ਨੂੰ, ਕਿਹੜਾ ਤੇਰਾ ਬਾਬਾ ਆਉਂਦਾ, ਦੱਸਾਂ ਤੈਨੂੰ ਪਤਾ ਮੈਂ।
ਹੈ ਬਾਬਾ ਜੀ, ਹੈ ਬਾਬਾ ਜੀ, ਇਹਨੂੰ ਠੀਕ ਕਰ ਦੋ। ਜੇ ਤੂੰ ਨੇੜੇ ਤੇੜੇ ਹੋ ਕੇ ਸੁਣਦਾ ਨਾ ਮੇਰਾ ਬੇਨਤੀ, ਤਾਂ ਇਹਨੂੰ ਠੀਕ ਕਰ ਦੇ। ਹੇ ਮੇਰੇ ਸੱਚੇ ਪਾਤਸ਼ਾਹ। ਹਾਏ।
ਮਾਰ ਲਾ ਮੰਤਰ ਜਿਹੜੇ ਮਾਰਨੇ ਨੇ, ਕਰ ਲਾ ਜਾ ਤੇਰੇ ਬਾਬਿਆਂ ਨੂੰ। ਹਾਂ।
ਜਪ ਨਾਮ, ਜਪ ਨਾਮ, ਜਪ ਨਾਮ, ਜਪ ਨਾਮ, ਜਪ ਨਾਮ, ਜਪ ਨਾਮ। ਹੋ ਗਿਆ।
ਕੀ ਹੋ ਗਿਆ ਪਾਪੇ ਨੂੰ?
ਕੁੱਦੇ ਦੇ ਬਾਪੂ, ਉੱਠ ਖੜ।
ਡੈਡੀ, ਡੈਡੀ, ਡੈਡੀ।
ਕੁੱਦੇ ਦੇ ਬਾਪੂ,
ਉਹ ਥਾਲੀਏ ਆਪਾਂ ਤਿੱਥੇ ਬੱਦਲਾਂ ਦੇ ਆਤਾ ਦੇ, ਉਹ ਤੇਰੀ ਭੈਣ ਨੂੰ ਉਹ ਥੱਲੀ ਪਾਲਤਾ ਉਹ ਮੈਨੂੰ ਤਾਂ ਤੁਸੀਂ ਨੇ।
ਕੁੱਦੇ ਦੇ ਬਾਪੂ, ਤੂੰ ਠੀਕ ਆ?
ਉਹ ਮੰਮੀ ਤੀ ਤਹੀ ਦਾਨੀ ਆ ਤੂੰ ਮੈਨੂੰ।
ਮੇਰਾ ਪ੍ਰਾਹੁਣਾ ਹੈ।
ਇਹ ਤੇਰਾ ਪ੍ਰਾਹੁਣਾ ਨਹੀਂ, ਇਹ ਮੇਰਾ ਪ੍ਰਾਹੁਣਾ ਹੈ।
ਓਏ ਥਲ ਮਤਾਲੋ ਲੱਭਦਾ ਬਾਤਾ ਦੇ ਤਿਥੇ ਨੇ ਥੁੰਨ ਲਿਆ ਲੋਤ ਤੀ ਤੈਂਦੇ ਦਮਾਈ ਨੂੰ ਤੀ ਬਣਾਈ ਬੈਠੀ ਐ ਮੰਮੀ ਐ।
ਤੀ ਕਹਿਣਗੇ ਕੱਟ ਵੀ ਤੂੰ ਮੇਰਾ ਖਤਮ ਆ, ਮੈਂ ਤੇਰੀ ਰੰਨ ਆ।
ਉਹ ਦੇਖ ਲੈ ਤੀ ਬੋਲੀ ਜਾਂਦੀ ਐ ਮੰਮੀ।
ਘਰ ਵਾਲਾ ਹੈ।
ਤਿੱਤਲਾਂ ਨਾ ਤਲੋ ਦਾਂ ਤੇ ਤੇਰਾ ਪੁੱਤਾਂ ਵਲਦਾ ਮੈਂ, ਮੈਨੂੰ ਥੋਨ ਹੀ ਨਹੀਂ ਲੱਗਦੀ ਤਿੱਤਲਾਂ ਤਲਦੀ ਤੂੰ।
ਤੂੰ ਹੁਣੇ ਤਾਂ ਮੇਰੇ ਦੁਆਲੇ ਮੇਰਾ ਘਰ ਵਾਲਾ ਬਣ ਕੇ ਡਾਂਗ ਚੱਕੀ ਸੀ।
ਤਦੋਂ ਤੱਤੀ ਐ ਦਾਂ ਤਿਉਂ ਦੂਥ ਲਾਉਣੀ ਐ, ਥੱਲੇ ਮੈਨੂੰ ਦੇਤਾ ਤੁਸੀਂ ਨੇ।
ਮੰਮੀ, ਮੰਮੀ,
ਮੈਂ ਜੀ ਕੁਛ ਨੀ ਹੋਇਆ ਜੀ, ਕੁਛ ਨੀ ਹੋਇਆ, ਉਹੀ ਮਾਰਦੀ ਆ ਮੰਮੀ ਤਾਂ ਚੁੱਪ ਕਰਦੀ ਆ।
ਮੰਮੀ, ਮੰਮੀ, ਗੱਲ ਸੁਣ, ਮੰਮੀ, ਗੱਲ ਸੁਣ।
ਤੁਸੀਂ ਤਾਂ ਸੱਚ ਬੋਲੋ।
ਵੀ ਫੇਰ ਆ ਜੂਗਾ।
ਆ ਮੇਰੀ ਥਾਲੀ ਨੂੰ ਪੁੱਛ ਲਿਆ, ਮੇਰੀ ਥਾਲੀ ਥਿਆਣੀ ਐ, ਐ ਵੀ ਨਹੀਂ ਤਿਆ ਵੀ ਬੈਸਦਾ ਤੂੰ ਬੋਲ ਮਾਰੀ ਦਾਨੇ ਹੋ।
ਮੰਮੀ, ਕਰ ਜੀਜਾ।
ਬੇ ਕੁੱਦੇ ਦੇ ਬਾਪੂ, ਕੁੱਦੇ
ਤੀ ਹੋ ਦੇ ਆ ਦੱਸ ਤਾਂ ਦੇ ਮੈਨੂੰ ਹੁਣ।
ਤੂੰ ਪਰਾ ਸਾਲੀ ਕੋਲ ਲੱਗਦਾ ਤੇਰਾ।
ਦੇ ਬਾਪੂ,
ਓਏ ਫਿਲਤੀ ਹੋ ਰਿਹਾ ਥਿਆਣੀ ਐ, ਥੰਮਦੀ ਐ ਮੈਨੂੰ। ਤੂੰ ਤਾਂ ਹੋਲੇ ਤੇਰੀ ਮਾਂ ਮੋਲ ਮਾਰੀ ਜਾਂਦੀ ਐ, ਤੂੰ ਹੋਲ ਬੋਲ ਮਾਰੀ ਜਾਂਦੀ ਐ, ਲੈ ਤੇ ਨਹੀਂ ਮੇਲਾ ਪਲਾਉਣਾ।
ਠੀਕ ਹੈ, ਠੀਕ ਹੈ, ਕੁਛ ਨਹੀਂ ਹੋਇਆ।
ਥਾਲ ਮਤਾਲੋ ਮਾਲੀ ਮੋਤੀ।
ਤੇ ਮੈਂ ਤੂੰ ਤਾਂ ਸ਼ਰਮ ਐ ਆ, ਤੂੰ ਕੀ ਡਰਾਮਾ ਕਰਦਾ ਸੀ? ਕੁੱਦੇ ਦੇ ਬਾਪੂ ਦੀ ਰੂਹ ਆ ਗਈ ਸੀ ਤੇਰੇ ਵਿੱਚ।
ਉਹ ਮੰਮੀ ਵੀ ਮੈਂ ਤਾਂ
ਨਹੀਂ ਨਹੀਂ ਮੰਮੀ, ਕਿਉਂ ਯਾਦ ਕਰਾਉਣੀ ਆ?
ਚੁੱਪ ਕਰ, ਚੁੱਪ ਕਰ, ਚੁੱਪ ਕਰ ਤੂੰ ਵੀ, ਚੁੱਪ ਕਰ ਦੀਦੀ, ਚੁੱਪ ਕਰ ਦੀਦੀ।
ਤੋਈ ਦਲਾਮਾ ਨਹੀਂ ਤਲਿਆ ਦੀ।
ਮੇਰੀ ਗੱਲ ਸੁਣ ਮੰਮੀ, ਠੀਕ ਹੋਇਆ ਮਸਾ ਮਸਾ, ਕਿਉਂ ਤੇ ਉਹਦਾ ਘਰ ਉਜਾੜਨਾਗਾ? ਚਲ ਛੱਡ, ਜੋ ਹੋਇਆ ਹੋਇਆ, ਹੁਣ ਤੂੰ ਚੁੱਪ ਕਰਕੇ ਬਹਿ ਜਾ।
ਆਹ ਸੁਣ ਲੈ, ਛਾਣੀ ਐ ਮੇਰੀ ਥਾਲੀ।
ਬਹਿ ਬਹਿ।
ਮੈਂ ਬੌਲੀ ਆ।
ਤੂੰ ਤਾਂ ਬੌਲੀਆਂ, ਤੈਨੂੰ ਤੀ ਦੱਥਾਂ ਮੈਂ ਹੁਣ ਬੌਲੀ ਐ ਤੂੰ।
ਇਹ ਉਹਨੂੰ ਬਿਠਾ ਦੇ, ਤੇਰੇ ਜੀਜੂ ਨੂੰ ਬਿਠਾ ਦੇ, ਇੱਧਰ ਹੋ ਜਾ, ਵਿੱਚ ਪ੍ਰਾਹੁਣੀ ਬਣ ਕੇ ਬੈਠ ਗਈ।
ਲੈ ਫੇਲ ਦੱਥ ਮੈਂ ਇਹਦੇ ਤੁੰਦੀਆਂ ਵੱਧਦਾ ਹੈ, ਐਨਾ ਬੌਲਾ ਨਹੀਂ ਹੈਗਾ ਮੈਂ।
ਇੱਧਰ ਬਹਿ ਜਾਓ ਜੀ ਤੁਸੀਂ ਬਸ।
ਮੈਨੂੰ ਵੀ ਡਰ ਲੱਗਦਾ।
ਮੰਮੀ ਕਿਉਂ ਡਰਦੀ ਹੈ ਜਵਾਈ?
ਇਹ ਪ੍ਰਾਹੁਣਾ
ਕੀ ਗੱਲਾਂ ਤਲੀ ਜਾਂਦੀ ਐ ਮੰਮੀ, ਪਹਿਲੀ ਹੱਥ ਲਾਉਣ। ਮੰਮੀ ਸਤਿ ਸ੍ਰੀ ਅਕਾਲ।
ਉਧਰੋਂ
ਮੰਮੀ ਤੂੰ ਤੀ ਬੋਲੀ ਜਾਂਦੀ ਐ,
ਤੂੰ ਆਪੇ ਕਿਹਾ
ਸਾਹ ਆ ਗਿਆ ਮੈਨੂੰ ਤਾਂ।
ਤੂੰ ਦਵਾਈ ਦਵੂਈ ਲੈ ਲੈ, ਮੈਂ ਤੀ ਤੇ ਆ ਮੰਮੀ ਤੈਨੂੰ
ਸੀ
ਮੰਮੀ ਚੁੱਪ ਕਰ ਜਾ ਬਸ, ਹੁਣ ਚੁੱਪ ਕਰ।
ਮੇਰੇ ਤੇ ਦੂਥਾਂ ਲਾਈ ਜਾਂਦੀ ਐ ਤੂੰ। ਚੱਲ ਮੰਮੀ ਮੈਂ ਥੌਲੀ ਮੰਨਦਾ, ਮੈਨੂੰ ਪਤਾ ਥਾਲਾ ਦਲਾਮਾ ਤਾਂ ਤਲਦੇ ਹੋ, ਉਹਦੇ ਮੇਰੇ ਤੋਂ ਦਾਰੂ ਪੀ ਕੇ ਉਲਟੀ ਵੱਧਦੀ, ਅੱਧੇ ਤੋਂ ਦਾਰੂ ਮੈਂ ਨਹੀਂ ਪੀਂਦਾ ਬਸ, ਮੇਰੇ ਨੂੰ ਮੇਰਾ ਥੈਲਾ ਥੱਕ ਦੇ ਐ ਇਹਦੇ ਦੂਥਾਂ ਨਾ ਲਾ ਮੇਰੇ ਉੱਤੇ।
ਨਾ।
ਹਾਏ,
ਬਾਪੂ ਜੀ ਆ ਲਿਆਂਦੀ ਜੀ।
ਦੇਖ ਲੈ, ਕੁੱਤਾ ਵੀ ਤੈਨੂੰ ਬਾਪੂ ਕਹਿੰਦਾ।
ਬਾਪੂ ਜੀ ਆ ਲਿਆਂਦੀ ਜੀ।
ਮੈਂ ਪਰਾ ਲੈ
ਓਏ ਉਰੇ ਲਿਆ, ਉਰੇ ਲਿਆ ਦਾਰੂ,
ਆ ਗਿਆ।
ਉਰੇ ਲਿਆ। ਆ ਮੇਰਾ ਪੁੱਤ ਸ਼ਾਬਾਸ਼ ਏ, ਲਿਆ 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 ਆਵਾਂ ਪੈਗ ਮੈਂ, ਮੇਰਾ ਸਿਆਣਾ ਪੁੱਤ।
ਆ ਦੇਖ ਲੈ,
ਓਏ ਬੌਲੀਏ ਕੁੜੀਏ, ਤੇਰਾ ਬਾਪੂ ਆ ਮੈਂ, ਥਾਪੜਾ ਖਾਈਂਗੀ ਮੇਰੇ ਤੋਂ ਤੂੰ।
ਵਾਹ,
ਪੂਰੇ ਕੁਛ ਬੋਲੀ ਜਾਂਦੀ ਐ।
ਆ ਦੇਖ ਲੈ।
ਤੂੰ ਖੜਦਾ ਜਾ, ਪਾਣੀ ਲੈ ਕੇ ਆ ਜਾ। ਇਹ ਸਾਲੇ ਦੀ ਬੋਲੀ ਜਾ, ਜਾ ਕੁੱਤਾ ਦਾ ਪਾਣੀ ਲੈ
ਆ ਕੀ ਹੋ ਗਿਆ?
ਮੇਰੀ ਗੱਲ ਸੁਣੋ, ਫੇਰ ਜਾਪ ਕਰੋ।
ਕੇ ਆ ਮੇਰਾ ਪੁੱਤਾ।
ਮੰਮੀ।
ਜਪ ਨਾਮ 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 ਜਪ ਨਾਮ। ਚੁੱਪ ਕਰੋ, ਹੋ ਗਿਆ ਅਸਰ, ਸਿਮਰਨ ਦਾ ਅਸਰ ਹੋ ਗਿਆ।
ਕੁੱਤਾ ਪਾਣੀ ਲੈ ਆ।
ਇਹਨੂੰ ਚੱਕ ਕੇ ਅੰਦਰ ਪਾ ਦੋ ਹੁਣ।
ਹਾਂ, ਮੰਜਾ ਚੱਕੋ, ਮੰਜਾ, ਮੰਜਾ ਚੱਕੋ, ਮੰਜਾ ਚੱਕੋ।
ਚਲੋ ਚੱਕੋ ਹਮ ਬੇਬੇ।
ਉਧਰ ਨੂੰ ਲੈ ਜਾਓ, ਉਧਰ ਬਰਾਂਡੇ ਵਿੱਚ ਨੂੰ ਲੈ ਜਾਓ।
ਹਾਏ ਵੇ,
ਬਾ ਚਲੋ ਉਹਨੂੰ ਭਾਣੇ ਖੱਚ ਕੇ ਫਿਰ ਪੂਰੇ ਇਹਨੂੰ।
ਕਿਆ ਵੀ ਨਹੀਂ ਜਾਂਦਾ ਇਹ ਤਾਂ।
ਇਹ ਚ ਦੋ ਦੋ ਬੰਦੇ ਆ ਗਏ ਨਾ, ਤਾਂ ਕਰਕੇ ਭਾਰਾ ਹੋ ਗਿਆ। ਕਦੇ ਕਦੇ
ਕਰ।
ਕੁੜੇ ਚੱਕ ਕੇ ਇਹਨੂੰ ਬਰਾਂਡੇ 'ਚ ਸੱਟ ਦੇ ਹੁਣ।
ਕਦੇ
ਚਾਹੇ ਤੇਰਾ ਪ੍ਰਾਹੁਣਾ ਚਾਹੇ ਮੇਰਾ, ਘਰ ਦਾ ਤਾਂ ਬੰਦਾ ਹੈ।
ਚੱਲ ਬਸ ਵੀ ਕਰੇ ਨੂੰ ਬੜਾ ਭਾਰਾ ਹੋ ਗਿਆ ਬਾਪੂ ਆ, ਪਤਾ ਨਹੀਂ ਜੀਜੂ ਆ, ਮੈਂ ਤਾਂ ਸਮਝ ਹੀ ਨਹੀਂ ਆਉਂਦੀ।
ਚੱਕੋ ਚੱਕੋ।
ਉਹ ਕਰੰਟ ਜਾ ਕੀ ਸਰਦਾ ਇਹ।